DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੋਕ ਸਭਾ 2024 ਦਾ ਨਤੀਜਾ ਜਿਹੜਾ ਕਿ ਆ ਚੁੱਕਿਆ ਹੈ, ਤਾਂ ਲੋਕਾਂ ਨੇ ਆਪਦਾ ਫਤਵਾ ਜਿਹੜਾ ਕਿ ਉਹ punjab ਜੇਕਰ ਗੱਲ ਕਰੀਏ ਤਾਂ congress ਦੇ ਹੱਕ ਦੇ ਵਿੱਚ ਜ਼ਿਆਦਾ ਦਿਖਾਈ ਦਿੰਦਾ ਹੋਇਆ ਨਜ਼ਰ ਆ ਰਿਹਾ। ਔਰ ਗੱਲ ਜੇਕਰ ਲੁਧਿਆਣੇ ਦੀ ਕਰੀਏ ਤਾਂ ਲੁਧਿਆਣਾ ਤੋਂ ਚੌਥੀ ਵਾਰ ਫਿਰ ਤੋਂ congress ਦੀ ਝੋਲੀ ਦੇ ਵਿੱਚ ਜਿਹੜੀ ਕਿ ਸੀਟ ਹੈ ਉਹ ਪੈਂਦੀ ਹੋਈ ਨਜ਼ਰ ਆਈ ਹੈ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ Ashok Prashar Pappi ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਪੱਪੀ ਜੀ, ਕਿਵੇਂ ਦੇਖਦੇ ਹੋ ਲੋਕਾਂ ਦੇ ਫਤਵੇ ਨੂੰ? punjab ਦੇ ਵਿੱਚ 13-0 ਦਾ ਨਾਅਰਾ ਦਿੱਤਾ ਗਿਆ ਸੀ ਤਾਂ ਤਿੰਨ ਹੀ ਸੀਟਾਂ ਤੇ ਸਿਮਟ ਕੇ ਰਹਿ ਗਈ ਆਮ ਆਦਮੀ ਪਾਰਟੀ ਦੇ।
ਦੇਖੋ, ਇਹ ਲੋਕਤੰਤਰ ਆ ਲੋਕਾਂ ਦਾ। ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਦੱਸਦਾ ਵਾਂ, ਲੋਕੀ ਮੱਤ ਦਾ ਦਾਨ ਆ, ਜਿੱਧਰ ਆਪਣਾ ਸੋਚ ਕੇ ਕਰਦੇ ਆ। ਉਹਨਾਂ ਨੇ ਜਿਹੜਾ ਵੀ ਫਤਵਾ ਦਿੱਤਾ ਵਧੀਆ ਦਿੱਤਾ ਵਾ। ਕੋਈ ਲੋਕਾਂ ਦਾ ਅਧਿਕਾਰ, ਇੱਕ ਤਾਂ ਅਧਿਕਾਰ ਹੁੰਦਾ ਲੋਕਾਂ ਕੋਲ, ਉਹਨਾਂ ਨੇ congress ਦੇ ਹੱਕ 'ਚ ਦਿੱਤਾ ਵਾ। ਅਸੀਂ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ ਆ, ਪਹਿਲਾਂ ਵੀ ਹੁਣ ਵੀ, ਔਰ ਇਸੇ ਤਰ੍ਹਾਂ ਲੱਗੇ ਰਹਿਣਾ ਵਾ। ਉਹਨੂੰ ਵੀ, ਰਾਜੇ ਨੂੰ ਵੀ ਇਸ ਗੱਲ ਦਾ ਲੁਧਿਆਣੇ ਵਾਲੇ ਲੋਕਾਂ ਨੇ ਪਿਆਰ ਦੇ ਕੇ ਉਹਨੂੰ ਦਿੱਤੀ ਹੈ ਸੀਟ, ਕੋਈ ਸੇਵਾ ਮਿਲੀ ਆ, ਉਹ ਸੇਵਾ ਕਰਦਾ।
ਕੀ ਲੱਗਦਾ ਕਿ ਲੋਕਾਂ ਨੇ ਲੁਧਿਆਣੇ ਵਾਲੇ ਉਮੀਦਵਾਰਾਂ ਤੇ ਵਿਸ਼ਵਾਸ ਜਤਾਉਣ ਦੇ ਬਜਾਏ ਬਾਹਰ ਦੇ ਉਮੀਦਵਾਰ ਤੇ ਵਿਸ਼ਵਾਸ ਜ਼ਿਆਦਾ ਜਤਾਇਆ?
ਨਹੀਂ, ਬਾਹਰ ਦੇ ਜਾਂ ਇੱਥੇ ਵਾਲੀ ਨਹੀਂ ਗੱਲ ਹੈਗੀ। ਇਹ ਰਾਮ ਮੰਦਰ ਦਾ ਜਿਹੜਾ BJP ਵਾਲਿਆਂ ਨੇ ਧਰਮ ਦਾ ਕੰਮ ਵੋਟਾਂ ਨਾਲ ਜੋੜ ਕੇ ਕੀਤਾ, ਉਹ 'ਚ ਉਹ ਕਾਮਯਾਬ ਹੋ ਗਏ।
ਕੀ ਲੱਗਦਾ ਕਿ ਰਾਮ ਮੰਦਿਰ ਕਰਕੇ ਜਿਹੜਾ ਵੋਟ ਬੈਂਕ ਸੀ ਉਹਨੇ ਗਣਿਤ ਖਰਾਬ ਕਰਤਾ?
ਹਾਂ, ਉਹਨੇ ਬਿਲਕੁਲ, ਉਹ ਜਿਹੜਾ ਲੱਖ ਸਵਾ ਲੱਖ ਬਿੱਟੂ ਨੂੰ ਵੋਟ ਵੱਧ ਪਈ ਆ, ਉਹਦੇ ਕਰਕੇ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਇਆ। ਹੋਰ ਵਰਨਾ ਸਾਡੇ ਕੰਮਾਂ ਨਾਲ ਸਭ ਕੁਛ 2.5 ਲੱਖ ਵੋਟ ਪਈ ਆ। ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੋਟ ਪਾਈ ਆ, ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰ ਉਹ ਵੋਟ ਜਿਹੜੀ ਆ ਸਾਡੀ, ਉਹ ਰਾਮ ਮੰਦਰ ਕਰਕੇ ਉੱਧਰ ਨੂੰ ਚਲੇਗੀ, ਇਸ ਕਰਕੇ ਉਹਨੂੰ ਫਤਵਾ, congress ਨੂੰ ਵਿੱਚੋਂ ਫਤਵਾ ਮਿਲ ਗਿਆ ਉਹ।
22 ਦੇ ਵਿੱਚ ਵੱਡੇ ਫਤਵੇ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ punjab ਦੇ ਵਿੱਚ ਸਰਕਾਰ ਦੇ ਵਿੱਚ ਲਿਆਂਦਾ। 24 ਦੇ ਵਿੱਚ ਤਕਰੀਬਨ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਸਾਰੇ ਹਲਕੇ ਹਾਰਦੇ ਹੋਏ ਨਜ਼ਰ ਆ ਰਹੇ ਆ ਆਮ ਆਦਮੀ ਪਾਰਟੀ ਦੇ।
ਨਹੀਂ, ਦੇਖੋ, ਕੰਮਾਂ ਦੇ ਤੌਰ ਦੇ ਉੱਤੇ ਨਹੀਂ, ਇਹ ਲੋਕਾਂ ਦਾ ਜਦੋਂ ਮੱਤ ਦਾ ਦਾਨ ਦੇਣ ਜਾਂਦੇ ਆ ਲੋਕ, ਇਹ ਕਿਸੇ ਨਾ ਕਿਸੇ ਨਾਲ ਭਾਵਨਾ ਜੁੜ ਜਾਂਦੀਆਂ। ਇਹ ਰਾਮ ਦੇ ਨਾਲ ਭਾਵਨਾ ਜੁੜੀਆਂ। ਇੱਥੇ ਵਾਲਿਆਂ ਨੇ ਤਾਂ ਭਾਵਨਾ ਜੋੜਨੀ ਆ, ਪਰ ਅਯੋਧਿਆ ਦੇ ਵਿੱਚ ਜਿੱਥੇ ਪ੍ਰਭੂ ਰਾਮ ਆਪ ਹੈਗੇ ਆ, ਉੱਥੇ ਦੇ ਲੋਕਾਂ ਨੇ ਹਰਾਤਾ ਇਹਨਾਂ ਲੋਕਾਂ ਨੂੰ। ਇਹਨਾਂ ਦੀ ਧਰਮ ਦੇ ਨਾਲ, ਧਰਮ ਨੂੰ ਕਦੇ ਰਾਜਨੀਤੀ ਨਾਲ ਨਹੀਂ ਜੋੜਨਾ ਚਾਹੀਦਾ। ਪ੍ਰਭੂ ਰਾਮ ਨੇ ਉੱਥੇ ਇਹਨਾਂ ਨੂੰ ਸਰਾਪ ਹੀ ਦਿੱਤਾ ਅਯੋਧਿਆ 'ਚ।
ਰਾਮ ਮੰਦਿਰ ਸੀ ਕਿ ਫੈਕਟਰ ਰਿਹਾ, ਪਰ ਲੁਧਿਆਣੇ ਦੀ ਛੱਡੋ, punjab 'ਚ ਕੋਈ ਵੀ ਸੀਟ ਕੱਢ ਨਹੀਂ ਪਾਈ BJP ਰਾਮ ਮੰਦਿਰ ਦਾ ਸਹਾਰਾ ਲੈ ਕੇ ਵੀ।
ਉਹੀ ਸਰਾਪ ਹੀ ਮਿਲਿਆ ਫਿਰ, ਪ੍ਰਭੂ ਰਾਮ ਦੇ ਨਾਮ ਨੂੰ ਇਹਨਾਂ ਨੇ ਯੂਜ਼ ਕੀਤਾ ਨਾ, ਉਹ ਸਰਾਪ ਦੇਤਾ। 13 ਚੋਂ 0 ਹੀ ਆਈ ਹੈ ਇਹਨਾਂ ਦੀ।
ਪਿਛਲੀ ਵਾਰ ਜਦੋਂ ਤੁਸੀਂ ਚੋਣਾਂ ਲੜੀਆਂ ਸੀ, ਤੁਹਾਡੇ ਕੋਲ ਕੰਮ ਗਿਣਾਉਣ ਨੂੰ ਕੁਝ ਨਹੀਂ ਸੀਗੇ। ਇਸ ਵਾਰ ਤੁਹਾਡੇ ਕੋਲ ਬਹੁਤ ਸਾਰੇ ਕੰਮ ਸੀਗੇ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਸਰਕਾਰੀ ਸਕੂਲਾਂ ਦੀ ਜੋ ਨੁਹਾਰ ਬਦਲੀ ਉਹਦੀ ਗੱਲ ਕਰੀਏ, ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ, ਫਿਰ ਵੀ ਕਿਉਂ ਲੱਗਦਾ ਕਿ ਲੋਕ ਆਮ ਆਦਮੀ ਪਾਰਟੀ 'ਤੇ ਵਿਸ਼ਵਾਸ ਕਿਉਂ ਨਹੀਂ ਕਰ ਪਾਏ ਇਸ ਵਾਰੀ?
ਜਿਹੜਾ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵਾਂ, ਜਿਹੜੀ 2.5 ਲੱਖ ਵੋਟ ਪਈ ਆ, ਇਹਨਾਂ ਨੇ ਕੋਈ 5-4 ਲੱਖ ਤੇ ਥੋੜ੍ਹਾ ਜਿੱਤੇ ਆ। ਇਹ ਵੀ 50,000 ਵੋਟ ਦਾ ਹੀ ਮਾਰਜਨ ਦਾ ਫਰਕ ਆ ਨਾ, 50,000 ਹੀ ਆ ਨਾ ਵੋਟ ਪਈ ਇਹਨਾਂ ਨੂੰ ਵੱਧ। ਉਹੀ ਰਾਮ ਮੰਦਰ ਦੇ ਕਰਕੇ ਇਹਨਾਂ ਨੂੰ ਵੋਟਾਂ ਉਹ 50,000 ਵੱਧ ਪੈ ਗਈ, ਇਹਨਾਂ ਨੂੰ ਫਤਵਾ ਦੇਤਾ। ਚਲੋ ਹੁਣ ਇਹਨਾਂ ਨੂੰ ਲੋਕਾਂ ਨੇ ਸੇਵਾ ਦਿੱਤੀ ਹੈ, ਸੇਵਾ ਕਰਨ ਹੁਣ 5 ਸਾਲ ਲੁਧਿਆਣੇ ਦੇ ਲੋਕਾਂ ਦੀ।
ਹੁਣ ਆਮ ਆਦਮੀ ਪਾਰਟੀ ਨੇ ਕੋਈ ਮੀਟਿੰਗ ਲਈ ਹੈ, ਕੋਈ ਮੀਟਿੰਗ ਸੱਦੀ ਹੈ ਜਿਹਦੇ ਵਿੱਚ ਮੰਥਨ ਕਰਨ ਦੀ ਦੇਖਿਆ ਗਿਆ ਵੀ ਕੀ ਕਮੀਆਂ ਰਹਿ ਗਈਆਂ, ਅੱਗੇ ਵਾਸਤੇ ਕੀ ਰਣਨੀਤੀ ਤਿਆਰ ਕੀਤੀ ਗਈ ਹੈ ਹੁਣ?
ਨਹੀਂ, ਨਾ ਤਾਂ ਕੋਈ ਕਮੀਆਂ ਰਹੀਆਂ, ਨਾ ਕੋਈ ਮੰਥਨ ਵਾਲੀ ਗੱਲ ਆ। ਅਸੀਂ ਆਪਣੇ ਲੋਕਾਂ ਦੀ ਕਚਹਿਰੀ 'ਚ ਗਏ, ਲੋਕਾਂ ਨੇ ਆਪਣਾ ਫਤਵਾ ਸੁਣਾਇਆ, ਉਹ ਅਸੀਂ ਆਪਣੀ ਝੋਲੀ 'ਚ ਪਾ ਕੇ ਫੇਰ ਲੋਕ ਸੇਵਾ 'ਚ ਆ ਦੇਖ ਲਓ, ਅੱਜ ਸਵੇਰ ਦਾ ਫੇਰ ਲੋਕ ਸੇਵਾ ਕਰ ਰਹੇ ਹਾਂ ਅਸੀਂ। ਕੋਈ ਹੁਣ ਇਹਨਾਂ ਤਰ੍ਹਾਂ ਥੋੜ੍ਹਾ ਵੀ ਟੈਚੀ ਚੱਕੇ ਅਤੇ ਉੱਧਰ ਨੂੰ ਚਲੇ ਗਏ, ਟੈਚੀ ਚੱਕਿਆ। ਇੱਥੇ ਹੀ ਜੰਮੇ ਆ, ਇੱਥੇ ਹੀ ਪਲੇ ਆ, ਇੱਥੇ ਹੀ ਸੇਵਾ ਕਰਨੀ ਆ ਲੋਕਾਂ ਦੀ। ਜਿਹੜੀ ਜਿਹੜੀ ਸੇਵਾ ਮਾਲਕ ਲਾਈ ਜਾਊਗਾ ਉਹ ਕਰੀ ਜਾਣੀ ਆ।
ਤਾਂ ਗਿਣਤੀ ਵਾਲੇ ਦਿਨ ਕਾਫੀ ਜ਼ਿਆਦਾ ਚਰਚਾਵਾਂ ਵਿੱਚ ਰਹੇ ਤੁਹਾਡੇ ਬੇਟੇ ਤੇ ਰਾਜਾ ਵੜਿੰਗ। ਤੇ ਰਾਜਾ ਵੜਿੰਗ ਦੇ ਵੱਲੋਂ ਕੱਲ੍ਹ ਇਹ ਗੱਲ ਕਹੀ ਗਈ ਕਿ ਅਸ਼ੋਕ ਪਰਾਸ਼ਰ ਪੱਪੀ ਦੇ ਬੇਟੇ ਨੇ ਗੰਦੀ ਰਾਜਨੀਤੀ ਕੀਤੀ ਹੈ, ਗਲਤ ਰਾਜਨੀਤੀ ਕੀਤੀ, ਉਹਨਾਂ ਨੂੰ ਇਹ ਚੀਜ਼ ਨਹੀਂ ਚਾਹੀਦੀ ਸੀ, ਤੇ ਪਰ ਅਸ਼ੋਕ ਪਰਾਸ਼ਰ ਪੱਪੀ ਨੇ ਵੀ ਉਸ 'ਤੇ ਕੋਈ ਬਿਆਨ ਨਹੀਂ ਦਿੱਤਾ।
ਨਹੀਂ, ਰਾਜਨੀਤੀ ਉਹ ਚੰਗੀ ਗੰਦੀ ਜਾਂ ਚੰਗੀ ਵਾਲਾ ਸਰਟੀਫਿਕੇਟ ਨਹੀਂ ਉਹਦੇ ਵਾਲਾ ਚਾਹੀਦਾ ਸਾਨੂੰ। ਅਸੀਂ ਆਪਣੀ ਲੋਕਾਂ ਦੀ ਰਾਜਨੀਤੀ ਕਰਦੇ ਹਾਂ ਸਾਫ਼ ਸੁਥਰੀ, ਉਹਦੇ ਤੋਂ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਸਾਨੂੰ ਗੰਦੀ ਜਾਂ ਚੰਗੀ ਦਾ। ਮੇਰੇ ਘਰ ਉਹ ਚੱਲ ਕੇ ਆਇਆ ਕਿ ਅਸੀਂ ਉਹਦੇ ਘਰ ਚੱਲ ਕੇ ਗਏ? ਗੰਦੀ ਜਾਂ ਚੰਗੀ ਦਾ ਕੀ ਮਤਲਬ ਆ? ਉਹਨੂੰ ਕਹ ਤੇਰੀ ਚੰਗੀ ਲੋਕ ਵੀ ਜਾਣਦੇ ਆ, ਸਾਡੀ ਵੀ ਚੰਗੀ ਜਾਣਦੇ ਆ। ਇਹ ਤੇਰਾ ਸਰਟੀਫਿਕੇਟ ਨਹੀਂ ਵਿੱਚ ਚਾਹੀਦਾ, ਇਹ ਲੋਕਾਂ ਨੇ।
ਕਹਿੰਦੇ ਸੁਸ਼ੀਲ ਪਰਾਸ਼ਰ ਦੇ ਘਰੇ ਗਏ ਸੀਗੇ, ਉਹਨਾਂ ਨੂੰ ਵੋਟ ਪਾਉਣ ਤੋਂ ਰੋਕਿਆ ਜਾ ਰਿਹਾ ਸੀਗਾ।
ਦੇਖੋ ਗੱਲ ਸੁਣੋ, ਉਹਨੂੰ ਕਹ ਆਪਣਾ ਤੇਰਾ ਵੀ ਇੱਕ ਜਵਾਕ ਹੋਣਾ, ਮੇਰਾ ਵੀ ਇੱਕ, ਲੈ ਕੇ ਮੰਦਰ ਚੜ੍ਹ ਜਾਵੇ, ਨਾਲੇ ਉਹ ਸੁਸ਼ੀਲ ਵੀ ਚੜ੍ਹ ਜਾਵੇ, ਜੇ ਕੋਈ ਉਹਦੇ ਨਾਲ ਕਦੇ ਉਹਨੂੰ ਬੁਲਾਇਆ ਵੀ ਹੋਵੇ ਆਪਣੀ ਜ਼ਬਾਨ ਨਾਲ। ਰੋਕਣਾ ਤਾਂ ਅਲੱਗ ਗੱਲ ਆ। ਫਿਰ ਲੋਕਤੰਤਰ ਉਹ ਆਇਆ ਸੀ ਗੇਮ ਖੇਲਣ ਹੀ ਰਾਜਾ ਵੜਿੰਗ, ਉਹ ਆਪਣੇ ਗੇਮ 'ਚ ਆਪ ਹੀ ਫਸ ਗਿਆ ਉਹ, ਉਹਨੂੰ ਕਿਸੇ ਨੇ ਨਹੀਂ ਫਸਾਇਆ।
ਤਾਂ ਹੁਣ
ਸੁਸ਼ੀਲ ਪਰਾਸ਼ਰ ਤੇ ਉਹ ਦੋਨੇ ਆਪਸ 'ਚ ਗੇਮ ਹੀ ਕਰਕੇ ਆਏ ਸੀ ਕੋਈ।
ਕੀ ਪਲੈਨਿੰਗ ਕੀ ਸੀ, ਤੁਹਾਨੂੰ ਪਤਾ ਲੱਗਿਆ ਕੀ ਗੇਮ ਸੀਗੀ ਕੀ?
ਪਲੈਨਰ ਬੰਦੇ ਕਦੇ ਪਲੈਨ ਹੀ ਰਹਿ ਜਾਂਦਾ ਹੁੰਦਾ, ਇਹਨਾਂ ਦਾ ਪਲੈਨ ਦਾ ਕੀ ਆ? ਉਹਨੂੰ ਕੋਈ ਉੱਦਾਂ ਨਹੀਂ ਬੁਲਾ ਕੇ ਰਾਜੀ, ਇਹ ਉੱਦਾਂ ਬਾਹਰਲਾ ਸੀਗਾ। ਦੋਨੇ ਆਪਸ ਦੇ ਵਿੱਚ ਸਲਾਹ ਕਰਦੇ ਸੀਗੇ, ਆਪਣੀ ਸਲਾਹ 'ਚ ਆਪੇ ਹੀ ਫਸ ਗਏ।
ਤਾਂ ਹੁਣ Ashok Prashar Pappi ਵਿਧਾਇਕ ਰਹਿ ਕੇ ਲੋਕਾਂ ਦੀ ਸੇਵਾ ਕਰਦੇ ਰਹਿਣਗੇ?
ਬਿਲਕੁਲ, ਆਪਣਾ ਤਾਂ ਕਰਨੀ ਸੇਵਾ ਵਾ, ਕੋਈ ਚੱਕਰ ਨਹੀਂ ਗਾ। ਆਪਾਂ ਤਾਂ ਪਹਿਲਾਂ ਵੀ ਸੇਵਾ ਕਰਦੇ ਸੀਗੇ, ਪਾਰਟੀ ਨੇ ਡਿਊਟੀ ਲਾਈ, ਆਪਣੀ ਤੋੜ ਨਿਭਾਈ ਆ, ਮਿਹਨਤ ਕੀਤੀ, ਲੋਕਾਂ ਦੀ ਕਚਹਿਰੀ 'ਚ ਗਏ, ਲੋਕਾਂ ਨੇ ਫਤਵਾ ਨਹੀਂ ਦਿੱਤਾ, ਜਿਹਨੇ ਪਾਈ ਵੋਟ ਉਹਦਾ ਵੀ ਧੰਨਵਾਦ, ਜਿਹਨੇ ਨਹੀਂ ਪਾਈ ਉਹਦਾ ਵੀ ਧੰਨਵਾਦ।
ਸੋ ਬਿਲਕੁਲ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ, ਜਿਨ੍ਹਾਂ ਨਹੀਂ ਪਾਈਆਂ ਉਹਨਾਂ ਨੇ ਵੀ, ਔਰ ਨਾਲ ਦੀ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ। ਤੇ ਨਾਲ ਦੀ ਨਾਲ ਕਿਹਾ ਜਾ ਰਿਹਾ ਕਿ ਭਾਜਪਾ ਦੇ ਵੱਲੋਂ ਰਾਮ ਮੰਦਿਰ ਜਿਹੜਾ ਕਿ ਸਹਾਰਾ ਲਿਆ ਗਿਆ, ਉਹ ਰਾਮ ਮੰਦਿਰ ਦੇ ਕਰਕੇ ਉਹਨਾਂ ਨੂੰ ਵੀ ਜਿਹੜਾ ਕਿ ਸ਼ਰਾਫ ਮਿਲਦਾ ਹੋਇਆ ਨਜ਼ਰ ਆਇਆ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।